ਇਹ ਇਹ ਜਿਹੜੇ ਕਾਲੇ ਧੰਦੇ ਚ ਪੈਸਾ ਬਹੁਤ ਹੈਗਾ ਮੈਨੂੰ ਯਾਦ ਆ ਕੇ ਜੀਵਾਲ ਤੇ ਭਗਵੰਤ ਕੀ ਕਹਿੰਦੇ ਸੀਗੇ ਆ ਜਿਹੜੀਆਂ ਗਾਰੰਟੀਆਂ ਪੂਰੀਆਂ ਕਰੋ ਪੱਤਰਕਾਰਾਂ ਨੇ ਪੁੱਛਿਆ ਤੁਹਾਡੇ ਵਰਗੇ ਸਾਰਿਆਂ ਨੇ ਕਿ ਐਨੇ ਪੈਸੇ ਕਿੱਥੋਂ ਲੈ ਕੇ ਆਓ ਕਹਿੰਦੇ ਗੱਲ ਹੀ ਕੋਈ ਨਹੀਂ ਅਸੀਂ 20000 ਕਰੋੜ ਰੁਪਈਆ ਕੱਲਾ ਗੈਰਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20000 ਕਰੋੜ ਦੇ ਨਾਲ ਅਸੀਂ ਸਾਰਾ ਕੁਝ ਪੂਰਾ ਕਰਾਂਗੇ 200 ਅੱਜ 2 ਸਾਲ ਦੇ ਵੀਤਰ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਰਿਕਾਰਡ ਤੋਂ ਕੋਟ ਕਰ ਰਿਹਾ ਪਹਿਲੀਆਂ ਸਰਕਾਰਾਂ ਦੀ ਆਮਦਨ ਜਿਹੜੀ ਕੁੱਲ ਟੋਟਲ ਰੇਤਾ ਬਜਰੀ ਦੇ ਵਪਾਰ ਤੋਂ ਸੀਗੀ ਇਹ ਲਗਭਗ ਅ 200 250 ਕਰੋੜ ਦੇ ਰੇਂਜ ਵਿੱਚ ਘੁੰਮਦੀ ਸੀਗੀ ਤੇ ਇਹਨਾਂ ਦੀ ਸਰਕਾਰ ਦੀ ਆਮਦਨ ਵੀ 200 250 300 ਕਰੋੜ ਵਿੱਚ ਘੁੰਮਲੀ ਆਦਾ ਇਹਦਾ ਮਤਲਬ ਪਿਛਲੇ 2 ਸਾਲਾਂ ਵਿੱਚ 19700 ਕਰੋੜ ਰੁਪਏ ਕਿਸੇ ਨੇ ਖਾਦਾ ਹੋ ਇਹਨਾਂ ਦੇ ਹਿਸਾਬ ਦੇ ਨਾਲ ਜੋ ਇਹ ਕਹਿੰਦੇ ਸੀਗੇ ਫਿਰ ਉਹ ਕਿੱਥੇ ਪੈਸਾ ਗਿਆ ਵਾ ਕੀ ਇਹ ਸਾਢੇ 5 ਰੁਪਏ ਨੂੰ ਰੇਤਾ ਤੇ ਬਜਰੀ ਮਿਲਦੀ ਹੈਗੀ ਆ ਇਹਦਾ ਮਤਲਬ ਹੈ ਕਿ ਗੈਰਕਾਨੂੰਨੀ ਜਿਹੜਾ ਮਾਈਨਿੰਗ ਮਾਫੀਆ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਆ ਕੇਵਲ ਨੈਟਵਰਕ ਦਾ ਰੋਲਾ ਪਾਉਂਦੇ ਸੀ ਉਸ ਵੇਲੇ ਬਹੁਤ ਜ਼ਿਆਦਾ ਅਨਦਰ ਕੇ ਐਮ ਐਲ ਏ ਪਠਾਨ ਮਾਜਰਾ ਜਾ ਕੇ ਚੈੱਕ ਕਰ ਲੋ ਤੁਸੀਂ ਉਹਨੇ ਜਿਹੜਾ ਐਸਟੈਬਲਿਸ਼ਡ ਇੱਕ ਕੇਬਲ ਨੈਟਵਰਕ ਦਾ ਘਰਾਣਾ ਹੈਗਾ ਪੰਜਾਬ ਦੇ ਵਿੱਚ ਉਹਦੇ ਤੇ ਪਰਚੇ ਖਰੇ 35 40 ਪਰਚੇ ਦਰਜ ਕਰਾ ਕੇ ਉਹਦਾ ਹੜਪ ਲਿਆ ਚੱਕ ਲਿਆ ਉਹਦਾ ਸਾਰਾ ਕੇਬਲ ਨੈਟਵਰਕ ਦਾ ਬਿਜ਼ਨਸ ਫਿਰ ਵੀ ਕਹੀ ਜਾਂਦੇ ਅਸੀਂ ਬੜੇ ਕੱਟੜ ਇਮਾਨਦਾਰ ਆ ਆ ਸਰਦ ਜੀ ਕੋਰ ਮਾਣੂ ਕਿ ਐਮ ਐਲ ਏ ਸੀ ਜਿਗਰਾਉਂ ਦੀ ਹੈ ਕੀ ਆ ਤੁਹਾਡੇ ਲੱਗੇ ਉਸ ਔਰਤ ਨੇ ਇੱਕ ਐਨ ਆਰ ਆਈ ਦੀ ਕੋਠੀ ਦੱਬ ਲਈ ਹੋਚਾਰੇ ਰੋਤੇ ਪਿੱਟਦੇ ਮਾਨ ਦੇ ਦਫ਼ਤਰ ਕੇ ਕੋ ਝਾੜੂ ਦੇ ਮੋਟਰ ਸੀਗੇ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ ਉਹ ਬਿੱਲ ਕਿਦੇ ਫਿਰਦੇ ਰੇ ਕਦੀ ਕੁਲਤਾਰ ਦੇ ਕੋਲ ਗੈਸ ਫਿਊਚਰ ਕੁਕਰ ਹੀ ਭਗਵਾਨ ਤੱਕ ਉਹ ਕਦੀ ਇਹ ਉਹਦੇ ਉਸਟੀ ਕੋਲ ਕਿਸੇ ਨੇ ਸੁਣਾਈ ਨਹੀਂ ਕਿ ਕਿ ਉਹ ਹਾਰ ਕੇ ਮੇਰੇ ਕੋਲ ਆਏ ਜੋ ਮੈਂ ਉਹਨਾਂ ਦੀ ਗੱਲ ਉਠਾਈ ਲੜਾਈ ਲੜੀ ਕੋਠੀ ਤਾਂ ਛਡਾ ਲਈ ਅਸੀਂ ਲੇਕਿਨ ਜਿਨ੍ਹਾਂ ਨੇ ਠੱਗੀ ਮਾਰੀ ਸੀ ਝੂਠੀ ਰਜਿਸਟਰੀ ਕਰਾਈ ਸੀ ਟੈਂਪਰਿੰਗ ਕੀਤੀ ਸੀ ਰਿਕਾਰਡ ਦੀ ਪਟਵਾਰੀਆਂ ਤਹਿਸੀਲਦਾਰਾਂ ਤੇ ਜਿਹੜੇ ਬੰਦੇ ਨੇ ਰਜਿਸਟਰੀ ਕਰਾਈ ਸੀ ਕੋਈ ਪਰਚਾ ਨਹੀਂ ਦਰਜ ਕੀਤਾ ਇਹਨਾਂ ਦਾ ਕਟਾਰੂ ਚੱਕ ਜਿਹੜਾ ਮਨਿਸਟਰ ਹੈਗਾ ਵਾ ਹੋਰ ਕਟਾਰੂ ਚੱਕ ਮਤਲਬ ਹੋਰ ਬਦਲਾਅ ਹੋ ਕੀ ਹੁੰਦਾ ਬਦਲਾਅ ਮਤਲਬ ਪੁੱਠੇ ਪਾਸੇ ਕਰਨਾ ਸੀ ਤੁਸੀਂ ਬਦਲਾਅ ਦਾ ਮਤਲਬ ਹੁੰਦਾ ਕਿ ਅਸੀਂ ਉਹ ਬੰਦੇ ਲੈ ਕੇ ਆਵਾਂਗੇ ਜਿਹੜਾ ਗੱਤੀ ਭੜਵੀ ਤੁਹਾਨੂੰ ਸ਼ਿਕਾਇਤ ਨਹੀਂ ਆਵੇ ਕਿ ਉਹ ਉਹ ਨੈਤਿਕਤਾ ਦੇ ਆਧਾਰ ਤੇ ਚੱਲਣਗੇ ਜ਼ਿੰਦਗੀ ਦੇ ਵਿੱਚ ਤੇ ਕਟਾਰੂ ਚੱਕ ਨੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਸ਼ੋਸ਼ਣ ਕੀਤਾ ਉਹਦਾ ਸ਼ਰਿਆਮ ਕੀਤਾ ਵੀਡੀਓ ਮੈਂ ਦੇ ਦਿੱਤੀ ਗਵਰਨਰ ਪੰਜਾਬ ਨੂੰ ਕੋਈ ਐਕਸ਼ਨ ਨਹੀਂਗਾ ਇਹਨਾਂ ਦਾ ਆਪਣਾ ਇੱਕ ਫੌਜਾ ਸਿੰਘ ਸਰਾਰੀ ਫੜਿਆ ਗਿਆ ਉਹ ਟੈਲੀਫੋਨ ਦੀ ਆਡੀਓ ਲੀਕ ਹੋ ਗਈ ਸੌਦੇ ਕਰ ਰਿਆ ਸੀਗਾ ਕਿ ਆਪਾਂ ਏਦਾਂ ਪਹਿਲਾਂ ਵਪਾਰੀਆਂ ਨੂੰ ਫੜਾਂਗੇ ਮੌਕੇ ਦੇ ਉੱਤੇ ਫਿਰ ਉਹਨਾਂ ਨਾਲ ਸਮਝੌਤਾ ਕਰਕੇ ਤੇ ਆਪਾਂ 80 ਲੱਖ ਰੁਪਏ ਉਹਨਾਂ ਨੂੰ ਰਿਸ਼ਵਤ ਲੈ ਕੇ ਪੈਸੇ ਉਗਰਾਹਾਂਗੇ 댓 ਇਸ ਕਾਲਡ ਬਲੈਕਮੇਲ 댓 ਇਸ ਕਾਲਡ ਐਗ੍ਰੇਸਟ ਐਕਸਟਰਸ਼ਨ ਕਿਸੇ ਤੋਂ ਪੈਸੇ ਧੱਕੇ ਦੇ ਨਾਲ ਜ਼ਬਰਨ ਪ੍ਰਾਪਤ ਕਰਨਾ ਕੋਈ ਐਕਸ਼ਨ ਨਹੀਂ ਕਰ ਖੈਰਾ ਬੜੀ ਛਿੱਟੀ ਲੱਭਦਾ ਇਹਨਾਂ ਨੂੰ ਮੈਂ ਵਿਧਾਨ ਸਭਾ ਠਾਂ ਇਹ ਮਾਮਿਆ ਚਿੱਕਾਂ ਨਿਕਲਦੀਆਂ ਨੇ ਬਖਤਰ ਵਾਲਿਆਂ ਦੀ ਚਿੱਕਾਂ ਬਸ ਮੇਰੇ ਖੜੇ ਹੋਣ ਦੀ ਲੋੜ ਹੀ ਹੈ ਕਿ ਸਾਰੇ ਤਿਲ ਮਲਾਜ ਹੁੰਦੇ ਨੇ ਕਬਰਾਂ ਜਾਂਦੇ ਨੇ ਤੇ ਤੇ ਜਿਹੜੇ ਬੰਦੂਆ ਮਜ਼ਦੂਰ ਇਹਨਾਂ ਦਾ ਨਾਂ ਰੱਖਿਆ ਹੋਇਆ ਕਿ ਉਹ ਅੰਦਰ ਲੜਦੇ ਨੇ ਸਾਨੂੰ ਗਾਣਾ ਕੱਢਣ ਜੋਗੇ ਹੈਗੇ ਨੇ ਆ ਪੰਜਾਬ ਦੀ ਲੁੱਟ ਕਰਨ ਜੋਗੇ ਹੈਗੇ ਨੇ ਪਰ ਜਦੋਂ ਭਾਈ ਅਮਰਿਤਪਾਲ ਸਿੰਘ ਤੇ ਐਨਡੀ ਐਨਐਸ ਨੇ ਕਿ ਕਿੱਥੇ ਸੀ ਸਾਰੇ 99 99 ਤੋ ਤਾਂ ਕਹਿ ਰਹੇ ਆ ਮੀਡੀਆ ਦੇ ਸਾਹਮਣੇ ਇੱਕ ਗੈਰਤਮੰਦ ਇਹਨਾਂ ਚ ਹੈਗਾ ਕੁਮਰ ਵਿਜੇ ਪ੍ਰਤਾਪ ਸਿੰਘ ਐਮਐਲਏ ਅਮਰਿਤ ਸਤਾੜੀ ਮਾਰੋ ਇਹਦੀ ਕਰ ਉਹ ਯਾਰੋ ਗੈਰ ਪੰਜਾਬੀ ਵੀ ਨਗਾ ਸੌਰੀ ਪੰਜਾਬੀ ਵੀ ਨਗਾ ਸਿੱਖ ਵੀ ਨਗਾ ਗੈਰ ਸਿੱਖ ਗੈਰ ਪੰਜਾਬੀ ਨੂੰ ਆ 99 ਨਾਣੋਂ ਜ਼ਿਆਦਾ ਚਿੰਤਾ ਵਾ ਉਹ ਸ਼ਰਮ ਨਹੀਂ ਆਈ ਤੁਹਾਨੂੰ ਭਾਈ ਅਮਰਪਾਲ ਤੇ ਲਾ ਕੇ ਐਨਐਸਏ ਤੇ ਡਿਬਰੂਗੜ੍ਹ ਜੇਲ੍ਹ ਭੇਜਤਾ ਭਗਵਾਨ ਤੇ ਆ ਤੂੰ ਆ ਹੁਣ ਤੇਰਾ ਕੇਜਰੀਵਾਰ ਫੜਾ ਕੇ ਹੁਣ ਤੂੰ ਸਟੇਜਾਂ ਤੇ ਚੜ ਕੇ ਹੋਣਾ ਯਾਰ ਤੂੰ ਤੂੰ ਖੈਰੇ ਨੂੰ ਅੰਦਰ ਭੇਜਿਆ ਐਨਡੀਪੀਐਸ ਮਾਮਲੇ ਦੇ ਵਿੱਚ ਤੈਨੂੰ ਉਹ ਦਿਨ ਅਹਿਸਾਸ ਹੋਇਆ ਕਿ ਉਹ ਸਾਡੇ ਘਰ ਵਿੱਚ ਕੀ ਕੀਤਾ ਹੋਊਗਾ ਕੇਜਰੀਵਾਲ ਤੇ ਤਾਂ ਯਾਰੋ ਸੈਂਕੜੇ ਕਰੋੜ ਦਾ ਇਲਜ਼ਾਮ ਹੈ ਹਲੇ ਵੀ ਸੁਪਰੀਮ ਕੋਰਟ ਦਾ ਜਵਾਬ ਤਾਂ ਰਿਜੈਕਟ ਹੋ ਗਿਆ ਸਸੋਲੀਆਂ ਤੋਂ ਸੁਤਿੰਦਰ ਜੈਨ ਦੀਆਂ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਨੇ ਕਿ 338 ਕਰੋੜ ਰੁਪਇਆ ਸ਼ਰਾਬ ਦਿੱਲੀ ਦੇ ਕੋਟਾਲੇ ਵਿੱਚ ਇਹਨਾਂ ਦਾ ਨਜ਼ਰ ਆ ਰਿਹਾ ਸਾਨੂੰ ਹਾਈ ਕੋਰਟ ਨੇ ਹੁਣ ਕਿਹਾ ਕਿ ਕੇਜਰੀਵਾਲ ਨੂੰ ਰਾਹਤ ਕੋਈ ਨਹੀਂ ਕਿਉਂਕਿ ਇਹ ਇਸ ਕੋਟਾਲੇ ਦੇ ਵਿੱਚ ਇਹਦੀ ਆ ਟੂੰਗੀ ਸਾਜ਼ਿਸ਼ ਇਸ ਬੰਦੇ ਦੀ ਹੈ ਉਹ ਫਿਲ ਵੀ ਕੱਟੜ ਇਮਾਨਦਾਰ ਨੇ ਤੇ ਸਾਨੂੰ ਆਣ ਕੇ ਪੰਜਾਬ ਦੇ ਵਿੱਚ ਤੈਨੂੰ ਕਹਿੰਦਾ ਜਦੋਂ ਮੈਂ ਜੇਲ੍ਹ ਸੀਗਾ ਮੈਨੂੰ ਕਹਿੰਦਾ ਹਮਨੇ ਇੱਕ ਬਹੁਤ بڑا ਸਮਗਲਰ ਪਕੜਾ ਹੈ ਹੁਣ ਮੇਰੀ ਗਾਣੀ ਸੁਣੋ ਤੁਸੀਂ ਮੈਂ ਪਿਛਲੇ 3 ਦਹਾਕਿਆਂ ਤੋਂ ਲੜ ਰਿਹਾ ਆਂ ਬਸ ਮੈਂ ਕਦੀ ਮੈਂ ਕਦੀ ਵਜ਼ੀਰ ਨਹੀਂ ਬਣਿਆ ਨਾ ਬਣਨਾ ਚਾਹਾਂ ਜੇ ਗਾਦੀਆ ਟੁੱਟੀ ਭੱਜੀ ਵਜ਼ੀਰ ਹੀ ਬੇਗੈਰਤੀ ਮੈਨੂੰ ਲੋੜ ਨਹੀਂ ਹੈਗੀ ਮੈਂ ਕਦੀ ਕਿਸੇ ਅਹੁਦੇ ਵਾਸਤੇ ਪਿੱਛੇ ਨਹੀਂ ਭੱਜਾਂ ਮੈਂ ਚਾਰੇ ਚ ਤਿੰਨ ਤਿੰਨ ਦਹਾਕਿਆਂ ਚ ਚਾਰ ਸਰਕਾਰਾਂ ਦਾ ਸ਼ਿਕਾਰ ਹੋਇਆ ਮੈਂ ਅਕਾਲੀਆਂ ਦਾ ਜਿੱਥੋਂ ਮੇਰਾ ਮੁੱਢ ਬੰਨਿਆ ਇਹਨਾਂ ਨੇ ਬੋਗਸ ਕੇਸ ਦਾ 2015 ਚ ਉਸੇ ਕੇਸ ਨੂੰ ਚੱਕ ਕੇ ਕੈਪਟਨ ਮਿਲਿੰਦਰ ਸਿੰਘ ਨੇ ਰਾਣੇ ਗੁਰਜੀਤ ਨਾਲ ਮਿਲ ਕੇ ਮੇਰੇ ਤੇ ਹਮਲਾ ਕੀਤਾ ਉਸੇ ਕੇਸ ਨੂੰ ਭਾਰ ਕੇ ਜਨਤਾ ਪਾਰਟੀ ਦੀ ਈਡੀ ਨੇ ਚੱਕ ਕੇ ਮੈਨੂੰ ਪਟਿਆਲੇ ਜੇਲ੍ਹ ਵਿੱਚ ਭੇਜਿਆ ਫਿਰ ਭਗਵਾਨ ਤੁ ਨੂੰ ਇਹਨੇ ਮੇਰੇ ਤੇ ਤਿੰਨ ਮੁਕਦਮੇ ਪਹਿਲਾਂ ਦਰਜ ਕੀਤੇ ਮੇਰੀ ਮੇਰੀ ਮੇਰੇ ਮੇਰੀ ਭੈਣ ਜੀ ਆ 72 ਸਾਲ ਦੀ ਉਮਰ ਉਹਨਾਂ ਦੇ ਕੈਪਟਨ ਤੋਂ ਨੇਵੀਚੋ ਕੈਪਟਨ ਰਟਾਇਰ ਹੋਏ ਨੇ ਮੇਰੇ ਬ੍ਰਦਰ-ਲੌ ਢਾਲੀਵਾਲ ਪਰਿਵਾਰ ਆ ਇਹਨੇ ਸ਼ਰਮ ਨਹੀਂ ਆਈ ਕਿ ਮੈਂ ਦੀ ਭੈਣ ਤੇ ਵੀ ਪਰਚਾ ਦਰਜ ਕਰਨ ਲੱਗਿਆ ਜਦੋਂ ਤਿੰਨ ਪਰਚਾ ਦੇ ਵਿੱਚ ਮੈਨੂੰ ਫੜ ਨਹੀਂ ਸਕਿਆ ਅਦਾਲਤਾਂ ਨੇ ਮੈਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਇਹਨੇ ਆ ਚੌਥਾ ਐਨਡੀਪੀਐਸ ਦਾ ਕੇਸ ਕਿਹੜਾ ਕੇਸ 2017 ਚ ਭਗਵੰਤ ਮਾਨ ਦੇ ਮੂੰਹ ਚੋਂ ਵੀਡੀਓ ਚੋਂ ਨਿਕਲਿਆ ਹੋਇਆ ਕਿ ਖੈਰਾ ਬੇਗੁਨਾਮਾ ਇਹਦਾ ਤੱਕਾ ਕਰ ਰਹੀ ਹੈ ਕਾਂਗਰਸ ਸਰਕਾਰ ਉਸ ਵੇਲੇ ਦੀ ਤੇ ਮੈਂ ਪਾਰਲੀਮੈਂਟ ਵਿੱਚ ਇਹਦਾ ਮਸਲਾ ਚੁੱਕੂਗਾ ਉਹਦਾ ਵਿਂਡੇਟਾ ਹੋ ਰਿਹਾ ਵਾ ਉਸੇ ਕੇਸ ਵਿੱਚ ਮੈਨੂੰ ਜੋੜ ਕੇ ਦਾ ਅਰੈਸਟ ਕਰ ਲਿਆ ਕੋਈ ਗੱਲ ਨਹੀਂ ਹੁਣ ਕਹਿੰਦੇ ਨਾ ਕੇਜਰੀਵਾਲ ਅੰਦਰ ਕੀਆ ਉਸकी ਸੋਚ ਕੋ ਨਹੀਂ ਅੰਦਰ ਕਰ ਸਕਤੇ ਪੂਣਾ ਉਪਜਾੜਦ 3.5 ਕਿਲੋ ਭਾਰ ਘਟ ਗਿਆ ਥੋੜੀ ਦੇਰ ਚ ਕੱਲ ਇਹਦਾ ਇੱਕ ਆਈਆ ਅਦਾਲਤ ਵਿੱਚ ਮਸਲਾ ਆਇਆ ਕਿ ਜੀ ਕੇਜਰੀਵਾਲ ਦੀ ਸ਼ੂਗਰ ਬਹੁਤ ਵੱਧ ਗਈ ਹੈ ਉਹਨਾਂ ਨੇ ਕੋਸੀ ਗਿਜ ਨੂੰ ਜਵਾਬ ਮੰਗਣਾ ਹੁੰਦਾ ਸਰਕਾਰ ਕਹਿੰਦੀ ਦੱਸੋ ਜੀ ਤੁਹਾਡਾ ਈਡੀ ਤੁਹਾਡਾ ਕੀ ਕਹਿਣਾ ਕਹਿੰਦਾ ਜੀ ਇਹ ਜਾਣ ਬੁੱਝ ਕੇ ਆਪ ਬਹੁਤ ਖੂਕ ਰਾਇ ਇਹਨਾਂ ਦੇ ਨਾਂ ਵਿੱਚ ਤਾਂ ਕਿ ਇਹਦੀ ਸ਼ੂਗਰ ਵੱਧ ਜਵੇ ਤੇ ਹਸਪਤਾਲ ਚ ਦਾਖਲ ਹੋ ਜਾਵੇ ਮੈਂ ਮੈਂ ਤਾਂ ਨਹੀਂ ਕੋਈ ਪਖੰਡ ਕੀਤਾ ਮੈਂ ਤਾਂ ਨਹੀਂ ਕੋਈ ਪਖੰਡ ਕੀਤਾ ਮੈਂ ਉਸ ਵਾਹਕ ਨੂੰ ਦਾ ਨਾਮ ਅੰਦਰ ਲੈ ਕੇ ਮੈਂ ਸੋਚਿਆ ਜੇ ਜੇ ਹੁਣ ਜੇਲ੍ਹ ਅੰਦਰ ਭੇਜਿਆ ਯਾਰ ਮੈਂ ਆਪਣੇ ਪਰਿਵਾਰ ਨੂੰ ਜਾਣ ਲੱਗਾ ਆਪਣੇ ਬੇਟੇ ਨੂੰ ਤੇ ਆਪਣੀ ਵਾਈਫ ਨੂੰ ਘਰ ਵਾਲੀ ਨੂੰ ਕਹਿ ਕੇ ਗਿਆ ਮੈਂ ਕਿਹਾ ਜੇ ਤੁਸੀਂ ਆਪਣੇ ਚਿਹਰੇ ਦੇ ਉੱਤੇ ਚਿਕਨ ਲੈ ਕੇ ਆਏ ਪਰ ਸਾਰੇ ਪੰਜਾਬ ਦੇ ਲੋਕਾਂ ਨੇ ਕਹਿਣਾ ਕਿ ਘਬਰਾ ਕੇ ਨਹੀਂ ਡਰਨਾ ਨਹੀਂਗਾ ਯਾਰ ਜੇ ਜੇਲੀਆਂ ਜੇਜ ਕੋਣ ਜਾਂਦਾ ਬੰਦੇ ਜਾਂਦੇ ਪਸੂ ਜਾਂਦੇ ਨੇ ਮੇਰੇ ਪਿਤਾ ਜੀ ਨੇ ਪਤਾ ਨਹੀਂ ਕਿੰਨੀ ਹਾਰ ਐਮ ਐਸ ਸੀ ਦੀ ਜੇਲਾ ਕਟੀਆਂ ਨੇ ਦੂਰ ਤਰਾਡੇ ਅਗਰਤਲਾ ਤ੍ਰਿਪੁਰਾ ਹਜ਼ਾਰੀ ਬਾਗ ਬਿਹਾਰ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਂਦੇ ਰਹੇ ਨੇ ਸੋ ਜੇਲ ਕਟਲੀ ਜਦੋਂ ਮੇਰੀ 4 ਜਨਵਰੀ 2024 ਨੂੰ ਜ਼ਮਾਨਤ ਹੋਣ ਲਗੀ ਹੋ ਗਈ ਉਸ ਦਿਨ ਤੜਕੇ ਇਹਨਾਂ ਨੂੰ ਪਤਾ ਸਿਗਾ ਕਿ ਅੱਜ ਜਮਾਨਤ ਨੂੰ ਐਡੀਬੀਪੀਐਸ ਕੇਸ ਵਿੱਚ ਬੇਲ ਮਿਲ ਜਾਣੀ ਹਾਈ ਕੋਰਟ ਤੋਂ ਇਹਨਾਂ ਨੇ 3 ਵਜੇ ਤੜਕੇ 3 ਵਜੇ ਕੋ ਪਰਚਾ ਦਰਜ ਕਰਦਾ ਯਾਰ ਝੂਠਾ ਸੁਭਾਨਪੁਰ ਪੁਲਿਸ ਸਟੇਸ਼ਨ ਕਪੂਥਲਾ ਜ਼ਿਲ੍ਹੇ ਵਿੱਚ ਇੱਕ ਹੋਰ ਝੂਠਾ ਪਰਚਾ ਦਰਜ ਕਰਕੇ 8 ਵਜੇ ਕੋਲ ਸਪੈਸ਼ਲ ਜੇਲ੍ਹ ਦੀ ਸੁਪਰਟੈਂਡੈਂਟ ਦੇ ਅੰਦਰ ਕੇ ਇਹਨੂੰ ਦੁਬਾਰਾ ਉਸ ਇਸ ਵਿੱਚ ਗ੍ਰਿਫਤਾਰ ਕਰੋ ਜੱਜ ਨੇ ਤਾਂ ਫੈਸਲਾ 11 ਵਜੇ ਸੁਣਾਉਣਾ ਸੀਗਾ ਤਾਂ ਦਿਨੇ ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਇਹਨਾਂ ਨੇ ਕਿ ਪਰਚਾ ਖੋਰ ਦਰਜ ਕਰ ਦੋ ਚਲੋ ਮੈਂ ਉਹ ਵੀ ਚੱਲਿਆ ਕੋਈ ਕਰਨੇ ਕੀ ਇਹ ਪਰਚੇ ਮਤਲਬ ਕਰਨ ਦਾ ਜਿਹੜੀਆਂ ਸਰਕਾਰਾਂ ਨੇ ਮੇਰੇ ਤੇ ਪਤਾ ਕੀ ਕੀਤਾ ਉਹਨਾਂ ਦਾ ਨਹੀਂ ਕੀ ਜਾ ਦਾ ਸਾਬਾ ਇਹਨਾਂ ਨੇ ਆਪਣੇ ਉਹਨੂੰ ਦਬਾਇਆ ਇਹ ਲੱਗੇ ਹੋਏ ਨੇ ਫੇਰਾ ਦਬਾ ਦਿਓ ਫਿਰ ਇਹਨੂੰ ਖਤਮ ਕਰ ਦਿਓ ਫੇਰੇ ਫੇਰੇ ਨੂੰ ਡਰਾ ਦਿਓ ਇਹਦੇ ਇਹਦੇ ਪ੍ਰਵਾਹ ਡਰ ਜੇ ਇਹਦੀ ਆਵਾਜ਼ ਬੰਦ ਕਰਾ ਦਿਓ ਇਹ ਹੀ ਮਕਸਦ ਸੀ ਨਾ ਪਰ ਉਹ ਕੁਦਰਤ ਬਹੁਤ ਬੇਅੰਤ ਹੈ ਤੁਹਾਨੂੰ ਦੱਸ ਦੇਣਾ ਉਹ ਦੇਖ ਲਈ ਆ ਜਿਹੜਾ ਬੰਦਾ ਅਗਰ ਤੁਸੀਂ ਸੱਚੇ ਹੋ ਹੁਣ ਜੇ ਤੁਸੀਂ ਆਪ ਹੀ ਠਾਗੋ ਬੇਈਮਾਨ ਹੋ ਤੂੰ ਹੀ ਆਪ ਲੜ ਨਹੀਂ ਸਕਦੇ ਪਰ ਕਿਉਂਕਿ ਮੈਂ ਅੰਦਰੋਂ નિર્ਦੋਸ਼ ਸੀਗਾ ਮੇਰੀ ਆਤਮਾ ਸੱਚੀ ਸੀਗੀ ਪੜੇ ਖੇਰੇ ਨੂੰ ਦਬਾਉਂਦੇ ਸੀ ਖੇਰਾ ਉੱਠਦਾ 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 ਕਿੱਥੇ ਉੱਠਿਆ ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਨੇ ਲਿਆ ਕੇ ਮੈਨੂੰ ਸੰਗਰੂਰ ਜਿਹੜੀ ਜਿਹੜੀ ਇਹ ਕਹਿੰਦੇ ਸਾਡੀ ਬੋਕਰ ਰਾਜਧਾਨੀ ਹੈਗੀ ਐ ਇੱਥੇ ਲਿਆ ਖੜਾ ਕਰ ਦਿੱਤਾ ਆ ਉਹਦਾ ਨਕੀਆ ਔਰ ਉਹ ਸੁਣੋ ਔਰ ਸੁਣੋ ਮੈਂ ਟਿਕਟ ਵੀ ਨਹੀਂ ਮੰਗੀ ਨਾ ਮੈਂ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇੱਕ ਦਿਨ ਵੀ ਨਾ ਮੈਂ ਕਿਸੇ ਨੂੰ ਕਿਹਾ ਆ ਮੇਰਾ ਛੋਟਾ ਵੀਰ ਇਹਨਾਂ ਨੇ ਅਪਲਾਈ ਤੇ ਦਾ ਅਧਿਕਾਰ ਆ ओके ਬਜਿੰਦਰ ਨੇ ਮੇਂ ਮਗੇ ਅਧਿਕਾਰ ਆ ਜਿਹੜੇ ਲੋਕ ਲੜਦੇ ਨੇ ਭਿੜਦੇ ਨੇ ਕੰਮ ਕਰਦੇ ਇਹਨਾਂ ਦਾ ਅਧਿਕਾਰ ਆ ਪਰ ਪਾਰਟੀ ਨੇ ਜਦੋਂ ਸਾਰਾ ਕੁਝ ਐਨਲਾਈਜ਼ ਕਰਨ ਤੋਂ ਬਾਅਦ ਮੈਨੂੰ ਬੁਲਾ ਕੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੂੰ ਲੜ ਕਿਉਂਕਿ ਤੇਨਾਂ ਨੇ ਜ਼ਿਆਤੀ ਬੜੀ ਕੀਤੀ ਆ ਬਸ ਹਾਬ ਲੈਣਾ ਇਹਦੇ ਨਾਲ ਅਸੀਂ ਇਹਨੂੰ ਬੰਨਣਾ ਕੀ ਲਿਆ ਚੀਲੇ ਦੇ ਨਾਲ ਵੱਜ ਕੇ ਲਿਖਣਾ ਹੈ ਉਹ ਇਦਾਂ ਇੱਥੇ ਮੈਂ ਕਿਹਾ ਮੈਂ ਕਿਹਾ ਗੱਲ ਇਹ ਆ ਕਿ ਜੇ ਤੁਸੀਂ ਕਹਿੰਦੇ ਹੋ ਕੋਈ ਇਹ ਚੁਣੌਤੀ ਤੂੰ ਸਵੀਕਾਰ ਕਰਦੇ ਤੇ ਮੈਂ ਚੁਣੌਤੀ ਤੋਂ ਕਦੀ ਜ਼ਿੰਦਗੀ ਜੀ ਨਹੀਂ ਪੱਜਾਂ ਮੈਂ ਚੁਣੌਤੀ ਇਦਾਂ ਬੋਚ ਕੇ ਚੁਣੌਤੀ ਤੇ ਅੱਜ ਤੁਹਾਡੀ ਕਚੇਰੀ ਵਿੱਚ ਖੜਾ ਹੁਣ ਮੇਰਾ ਅਤੇ ਪੰਜਾਬ ਦਾ ਇਨਸਾਫ ਤੁਹਾਡੇ ਹੱਥਾਂ ਦੇ ਵਿੱਚ ਹੈਗਾ ਜੇਕਰ ਤੁਸੀਂ ਮੇਰੇ ਨਾਲ ਹੋ ਤੇ ਆਪਾਂ ਜਿੱਦਣ ਝੰਡਾ ਜਿੱਦਣ ਝੰਡਾ ਘੱਟ ਦਿੱਤਾ 4 ਜੂਨ ਨੂੰ ਸੋਨੇ ਦਾ ਰਗ ਜਿੰਦਾਬਾਦ ਤੁਸੀਂ ਮੇਰੀ ਗੱਲ ਸੁਣੋ ਇਹਦੇ ਨਤੀਜੇ ਦਾ ਹਸ਼ਰ ਕੀ ਹੋਵੇਗਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੇਕਰ ਆਪਾਂ 4 ਜੂਨ ਨੂੰ ਸੰਗੂਰ ਦੀ ਲੋਕ ਸਭਾ ਸੀਟ ਕਾਂਗਰਸ ਪਾਰਟੀ ਜਿੱਤਦੀ ਹੈ ਭਗਵੰਤ ਦੇ ਪੱਲੇ ਕੁਝ ਰਹੇਗਾ ਕਹਦਾ ਮੋ ਜੂ ਉਨੇ ਆਪਣੀ ਨਜ਼ਰਾਂ ਚ ਦੇਖ ਜਾਣਾ ਵਾ ਤੇ ਕੇਸ਼ਰੀਵਾਲ ਘੁਮਾਣਾ ਮਿਲ ਜਾਣਾ ਉਹਨੇ ਚੱਕੇ ਉਹਨੂੰ ਏਦਾਂ ਮੱਖੀ ਜਿਹਦਾ ਦੁੱਧ ਚ ਮੱਖੀ ਕੱਟ ਕੇ ਪਰੇ ਗੱਡੀ ਦੀ ਆ ਫਿਰ ਤਾਂ ਉਹ ਹੋਰ ਬੁਕਰ ਵਾਲਾ ਕੋ ਜਿਹੜਾ ਪਹਿਲਾਂ ਲੱਭੇ ਇਹਨਾਂ ਨੇ ਉਦਾਂ ਦਾ ਬਵਾ ਦੇਣਗੇ ਪਰ ਸਰਕਾਰ ਖਤਮ ਹੋ ਜੂਗੀ ਸਰਕਾਰ ਦਾ ਡੰਗ ਖਤਮ ਹੋ ਜਾਊਗਾ ਜਿਹੜਾ ਤੁਹਾਡੇ ਦੇ ਪਰਚੇ ਦਰਜ ਕਰਦੇ ਨੇ ਜਿਹੜਾ ਛੋਟੇ ਸਰਪੰਚਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਨੇ ਕਮਿਸ਼ਨਰ ਨੂੰ ਪੱਟਦੇ ਨੇ ਖਤਰ ਅਨ ਆ ਹਸ਼ਰ ਬਦਵਾਖੋਰੀ ਭਗਵਾਨ ਤੂੰ ਗਲਤ ਕੀਤਾ ਵਾ ਤੇਰੀ ਜਗ੍ਹਾ ਮੈਂ ਹੁੰਦਾ ਨਾ ਤੇ ਮੈਂ ਲੀਟਰੋ اپੋਜੀਸ਼ਨ ਨੂੰ ਆਪਣੇ ਕੋਲ ਸਤਾ ਆਪਣੇ ਕੋਲ ਬਿਠਾਉਂਦਾ ਕਿ ਦੱਸੋ ਤੁਹਾਡਾ ਤੁਸੀਂ ਆ ਫਲਾਨੀਆਂ ਗੱਲਾਂ ਅਸੀਂ ਨੀਤੀਆਂ ਬਣਾ ਰਹੇ ਤੁਹਾਡਾ ਕੀ ਵਿਚਾਰ ਹੈ